ਬਹਿ ਕੇ ਆਏ ਨੇ ਭਰਾਵੋ, 750 ਸ਼ਹੀਦੀਆਂ ਪਵਾਈਆਂ ਨੇ। ਚੀਚੀ ਤੇ ਨਹੀਂ ਬਣਾਈ ਜਾਂਦੀ ਕਿਸੇ ਤੋਂ। ਜਿਹੜੇ ਵਿੱਚ ਕਿਸਾਨ ਜਾਂ ਮਜ਼ਦੂਰ ਬਹਿ ਕੇ ਆਏ ਨੇ ਭਰਾਵੋ, 750 ਸ਼ਹੀਦੀਆਂ ਪਵਾਈਆਂ ਨੇ। ਚੀਚੀ ਤੇ ਨਹੀਂ ਬਣਾਈ ਜਾਂਦੀ ਕਿਸੇ ਤੋਂ। ਜਿਹੜੇ ਕਹਿੰਦੇ ਨੇ ਵੀ ਸਰਕਾਰੀ ਨੌਕਰੀਆਂ ਮਿਲ ਗਈਆਂ, ਜਦੋਂ ਤਾਂ ਫਲਾਣਾ ਐ ਤੀ, ਭਰਾਵੋ ਕੋਈ ਚੀਚੀ ਨਹੀਂ ਬਣਾਉਂਦਾ। ਲੋਕਾਂ ਦੇ ਉੱਥੇ ਟੀਪਰ ਚਾੜੇ ਗਏ ਨੇ ਸਾਡੀਆਂ ਮਾਵਾਂ ਭੈਣਾਂ ਤੇ।
ਵਿੱਚ ਕਿਸਾਨ ਜਾਂ ਮਜ਼ਦੂਰ ਬਹਿ ਕੇ ਆਏ ਨੇ ਭਰਾਵੋ, 750 ਸ਼ਹੀਦੀਆਂ ਪਵਾਈਆਂ ਨੇ। ਚੀਚੀ ਤੇ ਨਹੀਂ ਵਢਾਈ ਜਾਂਦੀ ਕਿਸੇ ਤੋਂ। ਜਿਹੜੇ ਕਹਿੰਦੇ ਨੇ ਵੀ ਸਰਕਾਰੀ ਨੌਕਰੀਆਂ ਮਿਲ ਗਈਆਂ, ਚਲੋ ਤਾਂ ਫਲਾਣਾ ਐ ਤੀ, ਭਰਾਵੋ ਕੋਈ ਚੀਚੀ ਨਹੀਂ ਵਢਾਉਂਦਾ। ਲੋਕਾਂ ਦੇ ਉੱਥੇ ਟੀਪਰ ਚਾੜ੍ਹੇ ਗਏ ਨੇ ਸਾਡੀਆਂ ਮਾਵਾਂ ਭੈਣਾਂ ਤੇ, ਤਾਂ ਕਰਕੇ ਉਹ ਅੰਦੋਲਨ ਕਾਮਯਾਬ ਹੋਇਆ, ਤਾਂ ਕਰਕੇ ਉਹ ਮੋਦੀ ਆ ਜਿਹੜਾ ਕਹਿੰਦੇ 57 ਇੰਚ ਦੀ ਸਾਥੀ ਵਾਲਾ, ਤਾਂ ਮੁੜਿਆ ਭਰਾਵੋ। ਕੋਈ ਆਹ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਕੋਈ ਸੁਖਾਲਾ ਜਾਤੀ, ਬਹੁਤ ਉੱਥੇ ਧੁੱਪਾਂ, ਠੰਡਾਂ, ਹਨੇਰੀਆਂ ਝੱਲੀਆਂ ਨੇ। ਇਹਦੇ ਲਈ ਤੁਹਾਨੂੰ ਕਹਿਣੇ ਅਸੀਂ ਨੂੰ ਡਿਸਪਲਿਨ ਦੇ ਵਿੱਚ ਲੜੋ, ਜਿਵੇਂ ਆਪਾਂ ਕਹਿੰਦੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਈ ਅੱਜੇ ਨਹੀਂ ਆਈ ਤੁਹਾਡੀ ਪਿੱਠ ਤੇ। 2007 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਦੋਂ ਬਿਜਲੀ ਬੋਰਡ ਨੂੰ ਬਚਾਉਣ ਦੇ ਲਈ ਗਏ ਹੋ, ਤਾਂ ਉੱਥੇ ਤੁਹਾਨੇ ਦੇਖਿਆ ਹੋਊਗਾ, ਤੁਹਾਡੇ ਬਹੁਤ ਬੰਦਿਆਂ ਨੇ ਯੂਟਿਲਿਟੀ ਦੀ ਪੁਲਿਸ ਤੁਹਾਨੇ ਮੇਜ਼ਾਂ ਥੱਲੇ ਵਾੜੀ ਆ। ਉੱਥੇ ਤੁਹਾਡੀਆਂ ਬੱਸਾਂ ਭੰਨੀਆਂ ਗਈਆਂ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਦੋਂ ਉੱਥੇ ਕਿਹਾ ਵੀ ਅਸੀਂ ਮੜਕਾ ਚੌਂਕ ਨੂੰ ਮਾਰਚ ਕਰਾਂਗੇ, ਉਹਨਾਂ ਨੇ ਕਿਹਾ ਨਹੀਂ ਕਰਨ ਦਿੰਦੇ। ਪਰ ਬਿਜਲੀ ਬੋਰਡ ਨੂੰ ਜਦੋਂ ਬਚਾਉਣ ਗਏ ਹੋ ਤਾਂ ਉੱਥੇ ਕਿਹਾ ਉੱਥੇ ਦੇ ਆਈਜੀ ਨੂੰ ਵੀ ਅਸੀਂ ਮਾਰਚ ਕਰਨ ਜਾ ਰਹੇ ਹਾਂ, ਤਾਂ ਉਹ ਮੜਕਾ ਚੌਂਕ ਨੂੰ ਝਟਕਾ ਚੌਂਕ ਬਣਾ ਕੇ ਆਏ ਤੇ ਤੁਸੀਂ। ਜਦੋਂ ਉੱਥੇ ਲਾਠੀ ਚਾਰਜ ਹੋਇਆ ਤਾਂ ਉੱਥੇ ਕੋਈ ਆ ਨਹੀਂ ਸੀ ਵੀ ਹਾਂ ਯਾਰ ਬਾਗੇ ਪੰਜ ਬੰਦੇ ਜਾਂ 10 ਬੰਦੇ, ਵੱਡਾ ਇਕੱਠ ਲੈ ਕੇ ਗਏ ਹੋ ਤੁਸੀਂ। ਘੱਟੋ ਘੱਟ ਉੱਥੇ ਜਦੋਂ ਬੱਸਾਂ ਭੰਨੀਆਂ ਗਈਆਂ ਨੇ, ਸਰਕਾਰ ਨੇ ਕਿਹੜੀ ਨੀਤ ਨਾਲ ਭੰਨੀਆਂ ਤੀਆਂ ਵੀ ਮੁੜ ਕੇ ਕੋਈ ਬਿਜਲੀ ਬੋਰਡ ਦੀ ਮਦਦ ਤੇ ਨਾ ਆ ਜੇ ਤੇ ਚੰਡੀਗੜ੍ਹ ਕੰਨੀ ਨੂੰ ਮੂੰਹ ਨਾ ਕਰ ਲੇ, ਜਦੋਂ ਕਿ ਮੁੜ ਕੇ ਵੀ ਕੋਈ ਇਹਨਾਂ ਨੂੰ ਸਾਧਨ ਨਾ ਦੇ ਦੇ। ਉਹ ਜਦੋਂ ਬੱਸਾਂ ਭੰਨੀਆਂ ਗਈਆਂ, ਉਹਨਾਂ ਤੇ 25 ਲੱਖ ਰੁਪਈਆ ਲੱਗਿਆ। ਪਿੰਡਾਂ ਦੇ ਵਿੱਚ ਤੁਹਾਡੇ ਆਗੂ ਝੋਲੀ ਲੈ ਕੇ ਅੱਡ ਕੇ ਫਿਰੇ ਵੀ ਬਾਈ ਬੱਸਾਂ ਭੰਨਤੀਆਂ, ਬਿਜਲੀ ਬੋਰਡ ਦੀ ਮਦਦ ਤੇ ਗਏ। ਲੋਕਾਂ ਦਾ ਕੀ ਤੀ ਵੀ ਜਰਾ ਤਾਂ ਇੱਕ ਜੋੜ ਕਮਾਈ ਦਾ 200 ਲੈ ਲੈਂਦੇ ਨੇ, ਇਹਨਾਂ ਦੀ ਮਦਦ ਤੇ ਜਾਂਦੇ ਹੋ। ਕਿਹਾ ਵੀ ਯਾਰ ਸਾਰੇ ਨਹੀਂ ਇੱਕੋ ਸਾਰ ਦੇ ਹੈਗੇ ਭਾਈ, ਬਿਜਲੀ ਬੋਰਡ ਨੂੰ ਜਿਉਂਦਾ ਰੱਖਣਾ। ਪਰ ਉਹ ਲੋਕਾਂ ਨੂੰ ਹੁਣ ਸਮਝ ਆ ਗਈ ਕਿ ਜਿਹੜਾ ਕਹਿੰਦੇ ਤੇ ਵੀ ਪ੍ਰਾਈਵੇਟ ਹੋ ਜਾਊਗਾ, ਹੁਣ ਬਾਈ ਜਦੀ ਫੋਨ ਲਾ ਕੇ ਕਹਿੰਦੇ ਨੇ ਬਾਈ ਸਾਡੇ ਜੈਂਪਰ ਮੱਚ ਗਏ। ਜਿਹੜੇ ਹੈਗੇ ਹੋ ਤੁਸੀਂ ਭਾਵੇਂ ਜਿੰਨੇ ਮਰਜ਼ੀ ਪਿੰਡਾਂ ਦਾ ਕੰਮ ਆ, ਭਾਵੇਂ ਦਫ਼ਤਰ 'ਚ ਦੋ ਜਣੇ ਹੋ ਸਰਕਲ ਦੇ ਵਿੱਚ, ਉਹ ਬਾਈ ਤੁਸੀਂ ਦੋ ਜਣੇ ਹੋ, ਇੱਕ ਜਣਾ ਤੁਹਾਡੇ ਨਾਲ ਇੱਕ ਅੱਧਾ ਤੁਸੀਂ ਪ੍ਰਾਈਵੇਟ ਲਾ ਕੇ ਤੁਸੀਂ ਕਿਸਾਨਾਂ ਦਾ ਕੰਮ ਚਲਾ ਰਹੇ ਹੋ। ਲੋਕਾਂ ਨੂੰ ਪਤਾ ਲੱਗ ਗਿਆ ਵੀ ਜੇ ਆਹ ਜੱਦਾ ਜਿਉਂਦਾ ਰੱਖਿਆ ਬਿਜਲੀ ਬੋਰਡ, ਤਾਂ ਹੀ ਸਾਨੂੰ ਟਰਾਂਸਫਾਰਮਰ ਮਿਲਦੇ ਨੇ ਬਾਈ। ਪ੍ਰਾਈਵੇਟ ਵਾਲਾ ਜਿਹੜਾ ਕੋਈ ਲਾਈਨ ਉਰਾਂ ਪਰਾਂ ਕਰਾਉਂਦਾ, ਪਤਾ ਲੱਗਦਾ।
ਵੀ ਕਿਵੇਂ ਸਾਡੇ ਖਰਚੇ ਨੇ। ਸਰਕਾਰੀ ਮੁਲਾਜ਼ਮ ਨੂੰ ਤਾਂ ਅਸੀਂ ਫੋਨ ਤੇ ਵੀ ਸਾਡੇ ਪਿੰਡਾਂ ਦੇ ਵਿੱਚੋਂ ਬਹੁਤ ਕਹਿੰਦੇ ਨੇ ਵੀ ਤੁਹਾਨੂੰ ਤਨਖਾਹਾਂ ਕਾਹਦੀਆਂ ਦਿੰਦੇ, ਪ੍ਰਾਈਵੇਟ ਨੂੰ ਦੇਖੀ ਕੋਈ ਬੋਲ ਕੇ ਨਹੀਂ ਕਹਾਉਂਦਾ। ਜੇ ਸਾਡਾ ਸਰਕਾਰੀ ਅਦਾਰਾ ਜਿਉਂਦਾ ਤਾਂ ਜਿਉਂਦਾ ਬਈ ਤੁਹਾਨੇ ਝੱਲਿਆ ਤਸੀਹਾ। ਇਹਦੇ ਲਈ ਜਿਹੜਾ ਕਿ ਸਰਕਾਰ ਚੜ੍ਹ ਕੇ ਆ ਰਹੀ ਆ, ਜਿਹੜਾ ਲੱਗਦਾ ਸੀ ਸਾਡੇ ਭਰਾਵਾਂ ਨੂੰ ਵੀ ਯਾਰ ਬਦਲਾਅ ਵੋਟਾਂ ਨਾਲ। ਉਗਰਾਹਾਂ ਸਾਹਿਬ ਕਹਿੰਦੇ ਹੁੰਦੇ ਤੇ ਵੀ ਆਹ ਕੁਰਸੀ ਤੇ ਭਾਵੇਂ ਮੈਨੂੰ ਬਿਠਾ ਦਿਓ, ਉੱਪਰਲਿਆਂ ਨੇ ਬਾਈ ਬਾਂਹ ਮਚੋੜ ਕੇ ਮੇਤੋਂ ਆਹੀ ਫੈਸਲੇ ਕਰਾਉਣੇ ਨੇ ਜਿਹੜੇ ਅੱਜ ਭਗਵੰਤ ਮਾਨ ਕਰ ਰਿਹਾ। ਕਹਿੰਦੇ ਤੇ ਉਗਰਾਹਾਂ ਸਾਹਿਬ ਵੀ ਇਹ ਤੋਂ ਵੱਧ ਕੇ ਆਊਗਾ ਅਕਾਲੀ ਕਾਂਗਰਸੀਆਂ ਨਾਲੋਂ, ਆ ਰਿਹਾ ਬਾਈ ਵੱਧ ਕੇ। ਜੇ ਇੱਥੇ ਕੱਲੀਆਂ ਇੱਟਾਂ ਨੇ, ਕਿਸੇ ਨੂੰ ਇੱਟਾਂ ਤੱਕ ਨਹੀਂ ਆਉਣ ਦਿੰਦਾ, ਕੋਠੀ ਤੱਕ ਤੁਸੀਂ ਜਾ ਕੇ ਦਿਖਾਓ, ਸੱਲੀਆਂ ਵਾਂਗੂ ਕੁੱਟਦੇ ਨੇ ਬਾਈ। ਜਿਹੜੇ ਸੱਤ ਮਜ਼ਦੂਰ ਜਥੇਬੰਦੀਆਂ ਦਾ ਪ੍ਰੋਗਰਾਮ ਸੀ, ਕਿੱਡੀ ਵੱਡੀ ਗਿਣਤੀ ਚ ਆਏ, ਸੱਲੀਆਂ ਵਾਂਗੂ ਕੁੱਟੇ ਹੋਏ ਬਾਈ, ਮੀਟਿੰਗ ਨਹੀਂ ਦਿੱਤੀ। ਆ ਹੁਣ ਤੁਸੀਂ ਚੰਡੀਗੜ੍ਹ ਦੇ ਵਿੱਚ ਗਏ ਹੋ, ਲਲਕਾਰ ਕੇ ਗਏ ਹੋ ਵੀ ਬਾਈ ਸਿਰ ਪਾੜ ਦਿਓ, ਜਿੰਨਿਆਂ ਦੀ ਲੋੜ ਆ ਸਿਰ ਲੈ ਲਿਓ, ਜਾਨਾਂ ਦੀ ਲੋੜ ਆ ਜਾਨਾਂ ਲੈ ਲਿਓ, ਵੀ ਪਰ ਚੰਡੀਗੜ੍ਹ ਚ ਆਵਾਂਗੇ। ਰਿੰਗ ਕੇ ਦਿੱਤਾ ਤੁਹਾਨੂੰ 34 ਸੈਕਟਰ, ਤੁਹਾਡੀ ਤਾਕਤ ਨੇ ਦਵਾਇਆ। ਐ ਭਲੇ ਮਾਨਸੀ ਨਾਲ ਨਹੀਂ ਦਿੰਦਾ, ਉਦੋਂ ਤੇਜ਼ ਆ। ਜਿਹੜਾ ਕਹਿੰਦਾ ਸੀ ਕਿ ਸਾਡੀ ਆਉਣ ਦੋ ਸਰਕਾਰ ਆ, ਅਸੀਂ ਨਹੀਂ ਲੋਕਾਂ ਦੇ ਧਰਨੇ ਲੱਗਣ ਦਿੰਦੇ, ਅਸੀਂ ਤਾਂ ਬਾਈ ਲੋਕਾਂ ਦੇ ਹੱਲ ਕਰਾਂਗੇ। ਤੁਸੀਂ ਦੇਖਿਆ ਕੋਈ ਇਹੋ ਜਿਹਾ ਮਹਿਕਮਾ, ਕੋਈ ਇਹੋ ਜਿਹਾ ਕਿਸਾਨ ਜਥੇਬੰਦੀ ਜਾਂ ਮਜ਼ਦੂਰ, ਜਿਹੜੀਆਂ ਬਾਈ ਹਰ ਰੋਜ਼ ਨਹੀਂ ਧਰਨਿਆਂ ਤੇ, ਟੈਂਕੀਆਂ ਤੇ ਚੜ੍ਹੇ ਖੜ੍ਹੇ ਨੇ, ਧਾਨਕ ਨੇ ਜਾਂ ਮਜ਼ਦੂਰ ਨੇ, ਮੁਲਾਜ਼ਮ ਨੇ, ਸਾਡੇ ਟੀਚਰ ਨੇ, ਬਿਜਲੀ ਬੋਰਡ ਵਾਲਿਓ, ਤਾਂ ਬਾਈ ਹਰ ਰੋਜ਼ ਤੁਸੀਂ ਧਰਨਿਆਂ ਦੇ ਵਿੱਚੋਂ ਕਿਉਂ ਬਾਈ ਸਾਡਾ ਜੀ ਕਰਦਾ? ਬਾਈ ਪਹਿਲਾਂ ਬੋਲ ਕੇ ਗਿਆ ਅਗਲਾ, ਕਹਿੰਦਾ ਵੀ ਇਹਨਾਂ ਦੀ 60-70 ਹਜ਼ਾਰ ਤਨਖਾਹ ਆ, ਫੇਰ ਧਰਨਿਆਂ ਤੇ ਬੈਠੇ ਨੇ। ਬਾਈ ਮੌਤ ਦੇ ਮੂੰਹ ਚੋਂ ਹਰ ਟਾਈਮ, ਕਿਉਂਕਿ ਜਦੋਂ 3 ਦੀ ਮੋਟਰ ਦੀ ਜੱਦੀਆਂ ਕੇਬਲਾਂ ਤਾਰਾਂ ਪਾਈਆਂ ਹੋਈਆਂ ਨੇ, ਅੱਜ 30 ਦੀ ਮੋਟਰ ਆ, ਉਹੀ ਲੋਡ ਆ। ਜਿਹੜਾ 3 ਦੀ ਮੋਟਰ ਤੇ ਜਾਂ ਤਾਰਾਂ ਪਾਈਆਂ ਹੋਈਆਂ ਤੇ ਅੱਜ 30 ਦੀ ਆ, ਦਿਨ ਰਾਤ ਤੇ ਫਾਲਟ ਰਹਿੰਦੇ ਨੇ, ਤੁਰੇ ਫਿਰਦੇ ਹੋ। ਪਰ ਉਹਦੇ ਲਈ ਕੀ ਕਹਿੰਦੇ ਨੇ, 24 ਘੰਟੇ ਕੰਮ ਕਰੋ। ਸਾਡੇ ਬਾਈ ਨੌਜਵਾਨ ਨਹੀਂ ਹੈਗੇ, ਭਰਤੀ ਕਰੋ ਤੁਸੀਂ, ਜਿਹੜੇ 8 ਘੰਟੇ ਤੋਂ ਬਾਅਦ ਦੂਜੇ ਸਟਾਰਟ ਹੋ ਜਾਣ। ਪਤਾ ਲੱਗਿਆ ਅਗਲੇ ਨੂੰ ਵੀ 8 ਘੰਟੇ ਤੋਂ ਬਾਈ ਮੇਰੀ ਫਲਾਣੇ ਦੀ ਇੰਨੇ ਵਜੇ ਡਿਊਟੀ ਆ, ਉਹ ਆ ਕੇ ਸਾਂਭੇ ਉਹਦਾ ਚਾਰਜ। ਪਰ ਇੱਥੇ ਕੀ ਆ ਵੀ ਜੇ ਲੈਣਾ ਤਾਂ ਡਾਂਗ ਨਾਲ ਕੰਮ ਲੈਣਾ, ਨਹੀਂ ਇਹਨਾਂ ਨੂੰ ਕਹਿ ਤਾ ਵੀ ਜੇ ਧਰਨੇ ਲਾਉਂਗੇ ਤੁਹਾਨੂੰ ਘਰੇ ਬਿਠਾਵਾਂਗੇ, ਐਂ ਭਲਾ ਆਹ ਲੋਕ ਬਹਿ ਜਾਣਗੇ, ਦੱਬੇ ਤੋਂ ਦੱਬੇ ਜਾਣਗੇ ਬਾਈ। ਆਹ ਤਾਂ ਲੋਕਾਂ ਨੂੰ ਜਿੰਨਾ ਦੱਬਣਗੇ ਓਏ, ਆਹ ਸਪਰਿੰਗ ਆ, ਜੇ ਸਪਰਿੰਗ ਤੇ ਜਿੰਨਾ ਵਜਨ ਦਵੋਗੇ ਜਾਂ ਉਹ ਟੁੱਟੂ ਜਾਂ ਫਿਰ ਜੰਪ ਮਾਰੂ। ਕੁਛ ਤਾਂ ਕਰਨਗੇ ਲੋਕ। ਆਹ ਲੋਕ ਐਂ ਦਬਲੇ ਕੁਚਲੇ ਤਾਂ ਨਹੀਂ ਰਹਿਣਗੇ। ਇਹਦੇ ਲਈ ਜਿਹੜਾ ਚਿੱਪ ਵਾਲੇ ਮੀਟਰ ਨੇ, ਬਹੁਤ ਸਾਡੇ ਭਰਾਵਾਂ ਨੂੰ ਲੱਗਦਾ ਵੀ ਚਿੱਪ ਵਾਲੇ ਮੀਟਰ ਯਾਰ 600 ਯੂਨਿਟ ਤਾਂ ਆਪਾਂ ਨੂੰ ਮੰਨ ਮਾਫ ਆ, 300 ਯੂਨਿਟ ਆ ਰਹੀ ਆ, ਤਾਂ ਆਪਾਂ ਨੂੰ ਭਾਵੇਂ ਚਿੱਪ ਵਾਲੇ ਲਾ ਦੇਣ, ਜਿਹੜੇ ਮਰਜ਼ੀ ਲਾ ਦੇਣ, ਆ ਜੀਓ ਦੇ ਸਿੰਮਾਂ ਵਾਲਾ ਕੰਮ ਕਰਨਗੇ। ਲੋਕਾਂ ਨੂੰ ਸਮਝਾਉਣੇ ਆ ਬਹੁਤ ਵੱਡੀ ਪੱਧਰ ਤੇ, ਬਹੁਤ ਵੱਡੀ ਪੱਧਰ ਤੇ ਲੋਕ ਸਮਝ ਵੀ ਗਏ। ਆਹ ਨਹੀਂ ਗੱਲ ਵੀ ਲੋਕਾਂ ਨੂੰ ਸਮਝ ਨਹੀਂ ਪਈ। ਜਿਹੜਾ 13 ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਉਹਨੇ ਸਾਡੀਆਂ ਔਰਤ ਭੈਣਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਮਝਾਤੀਆਂ। ਕਿਉਂਕਿ ਪਰ ਅਸੀਂ ਔਰਤ ਭੈਣਾਂ ਨੂੰ ਇਕੱਠਾਂ ਦੇ ਵਿੱਚ ਨਹੀਂ ਲੈ ਕੇ ਜਾਂਦੇ। ਜਿਹੜਾ ਭਗਵੰਤ ਮਾਨ ਕਹਿੰਦਾ ਵੀ ਯਾਰ ਆਹ ਤਾਂ ਜਗ੍ਹਾ ਦੇਖਦੇ ਨੇ, ਵਜ੍ਹਾ ਨਹੀਂ ਦੇਖਦੇ, ਉੱਥੇ ਦਰੀਆਂ ਵਿਛਾ ਲੈਂਦੇ ਨੇ। ਬਾਈ ਆਹ ਦੱਸੋ, ਆਹ ਕੀ ਆ? ਆਹ ਸਾਡੇ ਲੋਕ ਆਪਣੇ ਹੱਕੇ ਮੰਗ ਰਹੇ ਨੇ, ਇਹਨਾਂ ਦੇ ਮਸਲੇ ਹੱਲ ਕਰ ਕਿਉਂ ਦਰੀਆਂ ਵਿਛਾਉਣਗੇ? ਆਹ ਅਸੀਂ ਤਾਂ ਦਿਨ ਰਾਤ ਪਿੱਟਦੇ ਆ। ਜਿਹੜਾ ਕਹਿੰਦਾ ਵੀ ਚਿੱਪ ਵਾਲੇ ਮੀਟਰ, ਮੁਲਾਜ਼ਮਾਂ ਨੂੰ ਕਹਿੰਦਾ ਵੀ ਨਹੀਂ ਤੁਹਾਡੀ ਤਨਖਾਹ ਬੰਦ ਕਰਾਂਗੇ, ਵੀ ਨਹੀਂ ਆਹ ਚਿੱਪ ਵਾਲੇ ਮੀਟਰ ਲਵਾਓ, ਮਜਬੂਰੀ ਬਣਾ ਰਹੇ ਨੇ ਅਗਲੇ। ਜਿਹੜੇ ਪਰ ਅਸੀਂ ਕਹਿਣੇ ਆ ਵੀ ਜਾਂ ਨਾ ਤਾਂ ਤੁਹਾਡੀ ਤਨਖਾਹ ਰੁਕਣ ਦਈਏ, ਤੁਸੀਂ ਚਿੱਪ ਵਾਲੇ ਮੀਟਰ ਕਹੋ ਵੀ ਅਸੀਂ ਲਵਾਉਂਦੇ ਨਹੀਂ, ਤੁਹਾਡੇ ਨਾਲ ਹਿੱਕ ਠੋਕ ਕੇ ਖੜੇ ਆ। ਪਰ ਸਾਡੇ ਮੁਲਾਜ਼ਮ ਪਿੰਡਾਂ ਦੇ ਵਿੱਚ ਆ ਭੇਜਦੇ ਨੇ ਗੱਡੀਆਂ ਭਰ ਭਰ ਕੇ, ਗੱਡੀਆਂ ਆਈਆਂ ਕਿੱਥੋਂ ਨੇ ਉਹ? ਆ ਮੰਗਦਾ ਸੈਂਟਰ ਤੋਂ ਕਰਜ਼ਾ। ਸੈਂਟਰ ਜੇ ਕੋਈ ਵੀ ਕੋਈ ਬੈਂਕ ਲਵੇ ਤੁਸੀਂ ਜਾਂਦੇ ਹੋ, ਬੈਂਕ ਤੁਹਾਨੂੰ ਕੀ ਕਹਿੰਦੀ ਆ ਕਰਜ਼ੇ ਬਾਰੇ? ਵੀ ਜਾਂ ਭਾਈ ਜ਼ਮੀਨ ਦੀ ਰਜਿਸਟਰੀ ਲਿਆ ਜਾਂ ਘਰ ਦੀ ਲਿਆ। ਉਹ ਕੀ ਕਹਿੰਦੇ ਨੇ ਅਗਲੇ? ਉਹ ਕਹਿੰਦੇ ਨੇ ਦੱਸ ਭਾਈ ਸਾਨੂੰ ਤੁਸੀਂ ਸੰਗਰੂਰ ਵਾਲਾ ਹਸਪਤਾਲ ਦਿੰਦੇ ਹੋ, ਅਸੀਂ ਕੋਈ ਮਰਜ਼ੀ ਕੰਪਨੀ ਬਿਠਾਈਏ। ਆਹ ਕਹਿੰਦਾ ਹਾਂਜੀ ਸੱਤ ਵਚਨ। ਚਿੱਪ ਵਾਲੇ ਮੀਟਰ ਦਾ ਟਰੱਕ ਭਰ ਕੇ ਲੈ ਕੇ ਜਾਂਦੇ ਹੋ, ਕਰਜ਼ਾ ਦਿੰਦੇ ਆ, ਕਹਿੰਦਾ ਸੱਤ ਵਚਨ। ਕਿਉਂਕਿ ਆਪਾਂ ਨੂੰ ਲੱਗਦਾ ਸੀ ਵੀ ਜਿਹੜਾ ਭਗਵੰਤ ਮਾਨ ਆ ਵੀ ਇਹ ਤਾਂ ਜਿਹੜਾ ਆਮ ਘਰ ਦਾ, ਇਹਦੀ ਜਿਹੜੀ ਮਾਤਾ ਕਹਿੰਦੀ ਸੀ ਅਸੀਂ 25,000 ਤੇ ਪੈਨਸ਼ਨ ਤੇ ਗੁਜ਼ਾਰਾ ਕਰੂੰ, 10 ਗਨਮੈਨ ਲਈ ਫਿਰਦੀ ਆ ਮਾਂ ਦੀ ਧੀ। ਘਰ ਵਾਲੀ ਆ ਉਹ 40 ਗਨਮੈਨ ਲਈ ਫਿਰਦੀ ਆ। ਇਹਦੀ ਭੈਣ ਆ ਰਾਮਪੁਰੇ, ਉਹ ਮੰਨ ਕੇ ਤੁਰ ਇੱਕ ਆਮ ਘਰ ਦੀ ਕਹਿੰਦੇ ਤੇ ਜਿਹਨੂੰ, ਅੱਜ ਉਹ ਮਾਂ ਦੀ ਧੀ ਦੇਖ ਲਓ ਤੁਸੀਂ, ਪ੍ਰਾਹੁਣਾ ਅੱਡ, 3-3 ਕਰੋੜ ਦੇ ਤਾਂ ਯਾਰ ਆਹ ਹੀਰੇ ਵਾਲੀਆਂ ਨਗ ਵਾਲੀਆਂ ਮੁੰਦੀਆਂ ਪਾਉਂਦੇ ਨੇ, 2.5-2.5 ਲੱਖ ਦੇ, 5-5 ਲੱਖ ਦੇ ਜੁੱਤੀਆਂ ਪਾਉਂਦੇ ਨੇ। ਆਹ ਸਾਡੇ ਆਮ ਘਰ ਦਾ।